ਮੇਰਾ ਨਾਮ ਮਨਜਿੰਦਰ ਕੌਰ ਹੈ, ਪਿੰਡ ਹਜ਼ਾਦਪੁਰ।
ਕੀ ਕਹਿਣਾ ਚਾਹੁੰਦੇ ਜੀ, ਅੱਜ ਵੀਜ਼ੇ ਮਿਲੇ ਤੁਹਾਨੂੰ?
ਸਰ, ਬਹੁਤ ਖੁਸ਼ ਹੈ ਔਰ ਮੈਂ ਔਰ ਮੇਰੇ ਮੰਮੀ, ਅਸੀਂ ਫਸਟ ਟਾਈਮ ਅਪਲਾਈ ਕੀਤਾ ਸੀ ਔਰ ਫਸਟ ਟਾਈਮ ਸਾਡਾ ਸਕਸੈਸਫੁਲੀ ਹੋ ਗਿਆ, ਵੀਜ਼ਾ ਲੱਗ ਗਿਆ ਔਰ ਅਸੀਂ ਬਹੁਤ ਖੁਸ਼ ਹੈ। ਥੋੜ੍ਹੀ ਜਿਹੀ ਦੁੱਖ ਵੀ ਹੈ ਕਿਉਂਕਿ ਕਾਫੀ ਲੋਕ ਕਾਫੀ ਉਦਾਸ ਹੈ, ਜਿਹੜੇ ਕਿ ਕਾਫੀ ਚਾਵਾਂ ਨਾਲ ਜਿਹਨਾਂ ਨੇ ਕੀਤਾ ਸੀ ਅਪਲਾਈ ਪਰ ਰਿਜੈਕਟ ਹੋ ਗਏ। ਇਸ ਵਾਰ ਰਿਜੈਕਸ਼ਨ ਕਾਫੀ ਜ਼ਿਆਦਾ ਆਈ ਹੈ ਕਿਉਂਕਿ ਇੱਕੀ ਬਾਈ ਸੌ ਵੀਜ਼ਾ ਵਿੱਚੋਂ ਸਿਰਫ ਸੱਤ ਸੌ ਵੀਜ਼ਾ ਹੀ ਉਹਨਾਂ ਨੇ ਕੀਤੇ, ਬਾਕੀ ਸਾਰੇ ਡਿਨਾਈ ਕਰ ਦਿੱਤੇ, ਜਦ ਕਿ ਲਾਸਟ ਟਾਈਮ ਮੇ ਵੀ ਸ਼ਾਇਦ ਤਿੰਨ ਹਜ਼ਾਰ ਵੀਜ਼ਾ ਸੀ। ਸੋ ਬਸ ਇੱਕ ਅਪੀਲ ਹੈ ਪਾਕਿਸਤਾਨ ਸਰਕਾਰ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਵੀਜ਼ਾ ਦੇਣ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਧਰਤੀ ਸਾਡੇ ਲਈ ਕਾਫੀ ਮਹੱਤਵ ਰੱਖਦੀ ਹੈ ਔਰ ਉਹਨਾਂ ਦੇ ਜਨਮ ਸਥਾਨ ਹੈ ਜਿਹਨੂੰ ਹਰ ਪੰਜਾਬੀ ਦਰਸ਼ਨ ਕਰਕੇ ਆਪਣਾ ਜਵਨ ਜੀਵਨ ਸਫਲ ਬਣਾਉਣਾ ਚਾਹੁੰਦਾ ਹੈ।
ਕੀ ਕਹਿਣਾ ਚਾਹੁੰਦੇ ਜੀ, ਕਿੰਨੇ ਦਿਨ ਦਾ ਟੂਰ ਹੈ?
ਸਰ, ਦਸ ਦਿਨ ਦਾ ਟੂਰ ਹੈ ਔਰ ਦਸ ਦਿਨ ਦੇ ਟੂਰ ਵਿੱਚ ਮੈਨੂੰ ਲੱਗਦਾ ਕਿ ਅਸੀਂ ਚਾਰ ਤੋਂ ਪੰਜ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ, ਜਿਨ੍ਹਾਂ ਵਿੱਚ ਕਰਤਾਰ ਸਾਹਿਬ, ਕਰਤਾਰਪੁਰ ਹਾਂ ਕੋਰੀਡੋਰ ਵੀ ਇਨਕਲੂਡ ਹੈ ਔਰ ਪੰਜਾ ਸਾਹਿਬ ਗੁਰਦੁਆਰਾ ਵੀ ਹੈ। ਔਰ ਇਹ ਕਾਫੀ ਮਤਲਬ ਖੁਸ਼ੀ ਦੀ ਗੱਲ ਹੈ ਕਿਉਂਕਿ ਪਾਕਿਸਤਾਨ ਜਾਣਾ ਥੋੜ੍ਹਾ ਜਿਹਾ ਤੇ ਡਿਫੀਕਲਟ ਹੈ, ਉਹਦੇ ਲਈ ਵੀਜ਼ਾ ਅਪਲਾਈ ਕਰਨੇ ਪੈਂਦਾ, ਉਹ ਵੀ ਇੱਕ ਲੱਕੀ ਡਰੋਅ ਦੀ ਤਰ੍ਹਾਂ ਨਿਕਲਦਾ ਹੀ ਤੇ ਖੁਸ਼ ਤਾਂ ਕਾਫੀ ਹੈ।
ਬੜੀ ਸੰਗਤ ਭਾਵੁਕ ਵੀ ਹੋਈ ਹੈ ਕਿ ਉਹਨਾਂ ਨੂੰ ਵੀਜ਼ੇ ਮਿਲੇ।
ਹਾਂ ਸਰ, ਕਾਫੀ ਕਾਫੀ ਲੋਕ ਉਦਾਸ ਹੈ ਕਿਉਂਕਿ ਕਈਆਂ ਦੀ ਰਿਜੈਕਸ਼ਨ ਆ ਗਈ ਔਰ ਕਾਫੀ ਉਦਾਸ ਹੈ ਕਿਉਂਕਿ ਬਾਈ ਸੌ ਵਿੱਚੋਂ ਸਿਰਫ ਸੱਤ ਸੌ ਹੈ, ਤਕਰੀਬਨ ਤੀਜਾ ਹਿੱਸਾ।
ਹਾਂਜੀ, ਕੀ ਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨਜੀਤ ਕੌਰ ਜੀ।
ਕੀ ਕਹਿਣਾ ਚਾਹੁੰਦੇ, ਕਿਹੜੇ ਇਲਾਕੇ ਚੋਂ ਆਏ ਜੀ?
ਮੋਹਾਲੀ ਜ਼ਿਲ੍ਹੇ ਤੋਂ ਆਏ ਹਾਂ ਜੀ।
ਹਾਂ।
ਕਹਿਣਾ ਚਾਹੁੰਦੇ ਹਾਂ ਜੀ, ਵੀਜ਼ੇ ਲਾ ਕੇ ਬਹੁਤ ਖੁਸ਼ੀ ਹੋਈ ਹੈ।
ਹਾਂ।
ਹਾਂਜੀ, ਬਾਕੀ ਜਿਹੜੇ ਰਹਿ ਗਏ ਉਹਨਾਂ ਦੇ ਵੀ ਲੱਗਣੇ ਚਾਹੀਦੇ ਸੀ।
ਇੰਤਜ਼ਾਰ ਕਿੰਨਾ ਰਹਿੰਦਾ ਹਰ ਸਾਲ ਕਿ ਕਿਸ ਤਰੀਕੇ?
ਪਹਿਲੇ ਵਾਰੀ ਅਪਲਾਈ ਕਰੇ ਸੀ, ਪਹਿਲੇ ਵਾਰੀ ਲੱਗ ਗਏ ਸੀ।
ਲੱਗ ਗਿਆ।
ਹਾਂਜੀ।
ਬੜੇ ਸ਼ਰਧਾਲੂ ਹੈ ਜਿਹਨਾਂ ਨੂੰ ਨਹੀਂ ਵੀਜ਼ਾ ਲੱਗਾ।
ਹਾਂਜੀ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਵੀ ਉਹਨਾਂ ਦੇ ਵੀ ਵੀਜ਼ੇ ਲੱਗਣੇ ਚਾਹੀਦੇ ਸੀ। ਜਿਨ੍ਹਾਂ ਦੀ ਉਮਰ ਹੁਣ ਅੱਸੀ ਸਾਲ ਦੀ ਹੋ ਗਈ, ਉਹਨਾਂ ਆਸਾਂ ਟੁੱਟ ਗਈਆਂ ਹੁਣ ਵੀ ਅੱਗੇ ਨੂੰ ਪਤਾ ਨਹੀਂ ਜਾਣਾ ਜਾਂ ਨਹੀਂ ਜਾਣਾ, ਉਹ ਰਹਿ ਗਏ ਜਿਸ ਤਰ੍ਹਾਂ
ਇੱਕ ਖਿੱਚ ਹੈ ਜਿਹੜੀ ਅ, ਗੁਰੂ ਧਾਮਾਂ ਦੇ ਦਰਸ਼ਨ ਕਰਨ ਦੀ, ਵਿਛੜੀ ਅ, ਜਿਹੜੇ ਦ- ਆਪ ਸਾਡੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰਨ ਦੀ ਖਿੱਚ ਹੁੰਦੀ ਹੈ, ਤਾਂ ਉਹ ਖਿੱਚ
ਹਾਂਜੀ। ਹਾਂਜੀ। ਹਾਂਜੀ, ਬਹੁਤ ਦਿਲ ਨੂੰ ਬਹੁਤ ਜ਼ਿਆਦਾ ਖਿੱਚ ਸੀ ਵੀ ਆਪਾਂ ਵੀ ਦਰਸ਼ਨ ਕਰਕੇ ਆਈਏ ਆਪਣੇ ਗੁਰੂਆਂ ਦੇ।
ਹੂੰ।
ਅੱਜ ਫਿਰ ਪਰਮਾਤਮਾ ਨੇ ਸੁਣ ਲਈ ਅੱਜ ਸਾਡੀ।
ਅੱਜ ਤੁਹਾਨੂੰ ਕਿੰਨੇ ਦਿਨ ਦਾ ਟੂਰ ਟੂਰ ਮਿਲਿਆ ਜੀ?
ਇਹ ਦਸ ਦਿਨ ਦਾ ਮਿਲਿਆ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਵਾਉਣ ਵਾਸਤੇ ਭੇਜੇ? ਕਿੰਨੇ ਕਿੰਨੇ ਗੁਰੂ ਧਾਮਾਂ ਦੇ ਗਿਆ ਦਰਸ਼ਨ?
ਮੇਰੇ ਖਿਆਲ ਪੰਜ ਕੁ ਤਾਂ ਹੋਣੇ ਆ।
ਪੰਜ ਕੁ ਤਾਂ ਹੋਣੇ ਜੀ, ਉਸ ਤੋਂ ਪਹਿਲੇ ਵਾਰੀ ਜਾ ਰਹੇ ਆ।
ਪੰਜਾ ਸਾਹਿਬ ਹੋ ਗਿਆ।
ਮੇਰਾ ਨਾਮ ਮਨਜਿੰਦਰ ਕੌਰ ਹੈ, ਪਿੰਡ ਹਜ਼ਾਦਪੁਰ।
ਕੀ ਕਹਿਣਾ ਚਾਹੁੰਦੇ ਜੀ, ਅੱਜ ਵੀਜ਼ੇ ਮਿਲੇ ਤੁਹਾਨੂੰ?
ਸਰ, ਬਹੁਤ ਖੁਸ਼ ਹੈ ਔਰ ਮੈਂ ਔਰ ਮੇਰੇ ਮੰਮੀ, ਅਸੀਂ ਫਸਟ ਟਾਈਮ ਅਪਲਾਈ ਕੀਤਾ ਸੀ ਔਰ ਫਸਟ ਟਾਈਮ ਸਾਡਾ ਸਕਸੈਸਫੁਲੀ ਹੋ ਗਿਆ, ਵੀਜ਼ਾ ਲੱਗ ਗਿਆ ਔਰ ਅਸੀਂ ਬਹੁਤ ਖੁਸ਼ ਹੈ। ਥੋੜ੍ਹੀ ਜਿਹੀ ਦੁੱਖ ਵੀ ਹੈ ਕਿਉਂਕਿ ਕਾਫੀ ਲੋਕ ਕਾਫੀ ਉਦਾਸ ਹੈ, ਜਿਹੜੇ ਕਿ ਕਾਫੀ ਚਾਵਾਂ ਨਾਲ ਜਿਹਨਾਂ ਨੇ ਕੀਤਾ ਸੀ ਅਪਲਾਈ ਪਰ ਰਿਜੈਕਟ ਹੋ ਗਏ। ਇਸ ਵਾਰ ਰਿਜੈਕਸ਼ਨ ਕਾਫੀ ਜ਼ਿਆਦਾ ਆਈ ਹੈ ਕਿਉਂਕਿ ਇੱਕੀ ਬਾਈ ਸੌ ਵੀਜ਼ਾ ਵਿੱਚੋਂ ਸਿਰਫ ਸੱਤ ਸੌ ਵੀਜ਼ਾ ਹੀ ਉਹਨਾਂ ਨੇ ਕੀਤੇ, ਬਾਕੀ ਸਾਰੇ ਡਿਨਾਈ ਕਰ ਦਿੱਤੇ, ਜਦ ਕਿ ਲਾਸਟ ਟਾਈਮ ਮੇ ਵੀ ਸ਼ਾਇਦ ਤਿੰਨ ਹਜ਼ਾਰ ਵੀਜ਼ਾ ਸੀ। ਸੋ ਬਸ ਇੱਕ ਅਪੀਲ ਹੈ ਪਾਕਿਸਤਾਨ ਸਰਕਾਰ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਵੀਜ਼ਾ ਦੇਣ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਧਰਤੀ ਸਾਡੇ ਲਈ ਕਾਫੀ ਮਹੱਤਵ ਰੱਖਦੀ ਹੈ ਔਰ ਉਹਨਾਂ ਦੇ ਜਨਮ ਸਥਾਨ ਹੈ ਜਿਹਨੂੰ ਹਰ ਪੰਜਾਬੀ ਦਰਸ਼ਨ ਕਰਕੇ ਆਪਣਾ ਜਵਨ ਜੀਵਨ ਸਫਲ ਬਣਾਉਣਾ ਚਾਹੁੰਦਾ ਹੈ।
ਕੀ ਕਹਿਣਾ ਚਾਹੁੰਦੇ ਜੀ, ਕਿੰਨੇ ਦਿਨ ਦਾ ਟੂਰ ਹੈ?
ਸਰ, ਦਸ ਦਿਨ ਦਾ ਟੂਰ ਹੈ ਔਰ ਦਸ ਦਿਨ ਦੇ ਟੂਰ ਵਿੱਚ ਮੈਨੂੰ ਲੱਗਦਾ ਕਿ ਅਸੀਂ ਚਾਰ ਤੋਂ ਪੰਜ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ, ਜਿਨ੍ਹਾਂ ਵਿੱਚ ਕਰਤਾਰ ਸਾਹਿਬ, ਕਰਤਾਰਪੁਰ ਹਾਂ ਕੋਰੀਡੋਰ ਵੀ ਇਨਕਲੂਡ ਹੈ ਔਰ ਪੰਜਾ ਸਾਹਿਬ ਗੁਰਦੁਆਰਾ ਵੀ ਹੈ।
ਕਰਤਾਰਪੁਰ
ਔਰ ਇਹ ਕਾਫੀ ਮਤਲਬ ਖੁਸ਼ੀ ਦੀ ਗੱਲ ਹੈ ਕਿਉਂਕਿ ਪਾਕਿਸਤਾਨ ਜਾਣਾ ਥੋੜ੍ਹਾ ਜਿਹਾ ਤਾਂ ਡਿਫੀਕਲਟ ਹੈ, ਉਹਦੇ ਲਈ ਵੀਜ਼ਾ ਅਪਲਾਈ ਕਰਨੇ ਪੈਂਦਾ, ਉਹ ਵੀ ਇੱਕ ਲੱਕੀ ਡਰੋਅ ਦੀ ਤਰ੍ਹਾਂ ਨਿਕਲਦਾ ਹੀ, ਅਤੇ ਖੁਸ਼ ਤਾਂ ਕਾਫੀ ਹੈ।
ਬੜੀ ਸੰਗਤ ਭਾਵੁਕ ਵੀ ਹੋਈ ਹੈ ਕਿ ਉਹਨਾਂ ਨੂੰ ਜਿਨ੍ਹਾਂ ਨੂੰ ਵੀਜ਼ੇ ਮਿਲੇ ਆ।
ਹਾਂ ਸਰ, ਕਾਫੀ ਕਾਫੀ ਲੋਕ ਉਦਾਸ ਹੈ ਕਿਉਂਕਿ ਕਈਆਂ ਦੀ ਰਿਜੈਕਸ਼ਨ ਆ ਗਈ ਔਰ ਕਾਫੀ ਉਦਾਸ ਹੈ ਕਿਉਂਕਿ ਬਾਈ ਸੌ ਵਿੱਚੋਂ ਸਿਰਫ ਸੱਤ ਸੌ ਹੈ, ਤਕਰੀਬਨ ਤੀਜਾ ਹਿੱਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਤੁਹਾਡਾ?
ਚਰਨਜੀਤ ਕੌਰ ਜੀ।
ਕੀ ਕਹਿਣਾ ਚਾਹੁੰਦੇ, ਕਿਹੜੇ ਇਲਾਕੇ ਚੋਂ ਆਏ ਜੀ ਤੁਸੀਂ?
ਮੋਹਾਲੀ ਜ਼ਿਲ੍ਹੇ ਤੋਂ ਆਏ ਹਾਂ ਜੀ।
ਹਾਂ, ਕੀ
ਕਹਿਣਾ ਚਾਹੁੰਦੇ ਹਾਂ ਜੀ, ਵੀਜ਼ੇ ਲਾ ਕੇ ਬਹੁਤ ਖੁਸ਼ੀ ਹੋਈ ਹੈ।
ਹਾਂ, ਅੱਛਾ,
ਹਾਂਜੀ, ਬਾਕੀ ਜਿਹੜੇ ਰਹਿ ਗਏ ਉਹਨਾਂ ਦੇ ਵੀ ਲੱਗਣੇ ਚਾਹੀਦੇ ਸੀ।
ਇੰਤਜ਼ਾਰ ਕਿੰਨਾ ਰਹਿੰਦਾ ਹਰ ਸਾਲ ਕਿ ਕਿਸੇ ਤਰੀਕੇ ਵੀਜ਼ਾ ਲੱਗ
ਇਹ ਪਹਿਲੇ ਵਾਰੀ ਅਪਲਾਈ ਕਰੇ ਸੀ, ਪਹਿਲੇ ਵਾਰੀ ਲੱਗ ਗਏ ਸੀ।
ਲੱਗ ਗਿਆ?
ਹਾਂਜੀ।
ਬੜੇ ਸ਼ਰਧਾਲੂ ਹੈ ਜਿਹਨਾਂ ਦਾ ਨਹੀਂ ਵੀਜ਼ਾ ਲੱਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਵੀ ਉਹਨਾਂ ਦੇ ਵੀ ਵੀਜ਼ੇ ਲੱਗਣੇ ਚਾਹੀਦੇ ਸੀ। ਜਿਨ੍ਹਾਂ ਦੀ ਉਮਰ ਹੁਣ ਅੱਸੀ ਸਾਲ ਦੀ ਹੋ ਗਈ, ਉਹਨਾਂ ਆਸਾਂ ਟੁੱਟ ਗਈਆਂ ਹੁਣ ਵੀ ਅੱਗੇ ਨੂੰ ਪਤਾ ਨਹੀਂ ਜਾਣਾ ਜਾਂ ਨਹੀਂ ਜਾਣਾ, ਉਹ ਰਹਿ ਗਏ ਜਿਸ ਤਰ੍ਹਾਂ ਮੈਂ।
ਹੂੰ ਹੂੰ ਇੱਕ ਖਿੱਚ ਹੈ ਜਿਹੜੀ ਅ, ਗੁਰੂ ਧਾਮਾਂ ਦੇ ਦਰਸ਼ਨ ਕਰਨ ਦੀ, ਵਿਛੜੀ ਅ, ਜਿਹੜੇ ਦ- ਆਪ ਸਾਡੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰਨ ਦੀ ਖਿੱਚ ਹੁੰਦੀ ਹੈ, ਤਾਂ ਉਹ ਖਿੱਚ।
ਹਾਂਜੀ। ਹਾਂਜੀ। ਹਾਂਜੀ, ਬਹੁਤ ਦਿਲ ਨੂੰ ਬਹੁਤ ਜ਼ਿਆਦਾ ਖਿੱਚ ਸੀ ਵੀ ਆਪਾਂ ਵੀ ਦਰਸ਼ਨ ਕਰਕੇ ਆਈਏ ਆਪਣੇ ਗੁਰੂਆਂ ਦੇ।
ਹੂੰ
ਅੱਜ ਫਿਰ ਪਰਮਾਤਮਾ ਨੇ ਸੁਣ ਲਈ ਅੱਜ ਸਾਡੀ, ਵੀਜ਼ਾ ਲੱਗ।
ਅੱਜ ਤੁਹਾਨੂੰ ਕਿੰਨੇ ਦਿਨ ਦਾ ਟੂਰ ਟੂਰ ਮਿਲਿਆ ਜੀ?
ਇਹ ਦਸ ਦਿਨ ਦਾ ਮਿਲਿਆ ਜੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਵਾਉਣ ਵਾਸਤੇ ਭੇਜਿਆ? ਕਿੰਨੇ ਕਿੰਨੇ ਗੁਰੂ ਧਾਮਾਂ ਦੇ ਗਿਆ ਦਰਸ਼ਨ?
ਪੰਜ ਕਦੋਂ ਹੋਣੇ ਜੀ, ਅਸੀਂ ਤਾਂ ਪਹਿਲੇ ਵਾਰੀ ਜਾ ਰਹੇ ਆ, ਪਤਾ ਨਹੀਂ।